ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। Welcome ਹੈ ਤੁਹਾਡਾ ਮੇਰੇ YouTube channel ਤੇ ਮਾਲਵਾ ਬੁਟੀਕ। ਅੱਜ ਮੈਂ ਇੱਕ ਹੋਰ ਵੀਡੀਓ ਲੈ ਕੇ ਆਈ ਹਾਂ ਜਿਸ ਵਿੱਚ ਬਹੁਤ ਹੀ ਸਿੰਪਲ ਤੇ ਸੋਬਰ ਡਿਜ਼ਾਈਨ ਹੈਗੇ, ਐਮਬ੍ਰੋਇਡਰੀ ਵਰਕ। ਆਪਾਂ ਕਿਤੇ ਵੀ ਵੇਅਰ ਕਰ ਸਕਦੇ ਹਾਂਗੇ। ਇਹ ਸੂਟ ਡਿਜ਼ਾਈਨ ਹੀ ਐਦਾਂ ਦੇ ਬਣੇ ਹੋਏ ਹੈਗੇ, ਪਾਰਟੀ ਤੇ, ਫੰਕਸ਼ਨ ਤੇ, ਛੋਟੀ ਮੋਟੀ ਪਾਰਟੀ ਤੇ ਵੀ ਆਪਾਂ ਵੇਅਰ ਕਰ ਸਕਦੇ ਹਾਂਗੇ। ਪਸ਼ਮੀਨੇ ਦੇ ਸੂਟ ਅੱਜ ਕੱਲ੍ਹ ਚੱਲ ਰਹੇ ਹੈਗੇ, ਉਹਦੇ ਤੇ ਵੀ ਆਪਾਂ ਰੈਡੀ ਕਰਵਾ ਸਕਦੇ ਹਾਂਗੇ। ਇਹਨਾਂ ਵਿੱਚ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਤਾਂ ਮੇਰੇ ਦਿੱਤੇ ਹੋਏ WhatsApp number ਤੇ ਮੈਨੂੰ ਕੰਟੈਕਟ ਕਰ ਸਕਦੇ ਹੋਗੇ। WhatsApp number ਮੇਰਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਹੈਗਾ। ਕਲਰ, ਕੱਪੜਾ ਤੁਹਾਡੀ ਪਸੰਦ ਦਾ ਲਗਾਇਆ ਜਾਊਗਾ। ਵਰਕ ਅਸੀਂ ਆਪਣੇ ਹਿਸਾਬ ਨਾਲ ਕਰਾਂਗੇ। ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਹੀ ਸਕਦੇ ਹੋਗੇ, ਬਹੁਤ ਹੀ ਸੋਹਣੇ ਵਰਕ ਕੀਤੇ ਹੁੰਦੇ ਹੈਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵਾਚ ਕਰਿਆ ਕਰੋ। ਐਂਡ ਮੇਰੇ ਜੋ ਚੈਨਲ ਤੇ ਨਏ ਹੈਗੇ, ਉਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਵੀਡੀਓ ਦੇਖਣ ਲਈ ਤੁਹਾਡਾ। ਸਤਿ ਸ਼੍ਰੀ ਅਕਾਲ।